ਜ਼िला ਪ੍ਰੀਸ਼ਦੀਆਂ ਬਲਾਕ ਸਮਤੀ ਦੀਆਂ ਚੋਣਾਂ ਹੋਈਆਂ ਨੇ। ਔਰ ਸਾਡੇ ਨਾਲੋਂ ਵੱਧ ਤੁਹਾਨੂੰ ਜਾਣਕਾਰੀ ਹੈ ਕਿ ਇਨ੍ਹਾਂ ਚੋਣਾਂ ਦੇ ਵਿੱਚ ਸਰਕਾਰੀ ਧੱਕੇਸ਼ਾਹੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਇਸਤੇਮਾਲ ਹੋਈ ਹੈ। ਔਰ ਇਹ ਡੈਮੋਕ੍ਰੇਸੀ ਦੇ ਲਈ ਬਹੁਤ ਵੱਡਾ ਖਤਰਾ ਹੈ। ਪੰਜਾਬ ਦੇ ਵਿੱਚ ਪਹਿਲਾਂ ਕਦੇ ਨਹੀਂ ਸੀ ਹੁੰਦਾ। ਲੇਕਿਨ ਪਿਛਲੇ 15 ਸਾਲਾਂ ਤੋਂ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਐ, ਐਮਸੀ ਦੀਆਂ ਚੋਣਾਂ ਹੁੰਦੀਆਂ ਐ ਜਾਂ ਜਿਹੜੀ ਵੀ ਲੋਕਲ ਬਾਡੀਜ਼ ਦੀਆਂ ਚੋਣਾਂ ਹੁੰਦੀਆਂ ਚਾਹੇ ਬਲਾਕ ਸੰਮਤੀ ਜਾਂ ਚੇਲਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਇਹਨਾਂ ਵਿੱਚ ਜਿਹੜੀ ਸਰਕਾਰੀ ਤੇ ਰਹਿੰਦੀ ਹੈ ਉਹ ਬਹੁਤ ਜ਼ਿਆਦਾ ਧੱਕੇਸ਼ਾਹੀ ਇਸਤੇਮਾਲ ਕਰਦੀ ਹੈ 15 ਸਾਲ ਤੋਂ ਕਰਨ ਲੱਗੀ ਹੈ ਵਿਰੋਧੀਆਂ ਦੇ ਕਾਗਜ਼ ਪਾੜੇ ਜਾਂਦੇ ਆ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਜਾਂਦੇ ਆ ਵਿਰੋਧੀਆਂ ਦੀਆਂ ਫਾਈਲਾਂ ਲੈ ਕੇ ਭੱਜ ਜਾਂਦੇ ਆ ਜਾਂ ਵਿਰੋਧੀਆਂ ਦੇ ਕਾਗਜ਼ ਜਿਹੜੇ ਨੇ ਉਹ ਰਿਜੈਕਟ ਕਰ ਦਿੱਤੇ ਜਾਂਦੇ ਨੇ ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਇਹ ਡੈਮੋਕ੍ਰੇਸੀ ਲਈ ਬਹੁਤ ਵੱਟਾ ਜਿਹੜਾ ਹੈ ਇੱਕ ਕਿਸਮ ਦਾ ਖਤਰਾ ਹੈ ਇਹਨੇ ਸਾਰੇ ਕੁਝ ਦੇ ਬਾਵਜੂਦ ਸਾਡੀ ਪਾਰਟੀ ਦੇ ਲੀਡਰ ਸਹਿਬਾਨ ਨੇ ਜਿੱਥੇ-ਜਿੱਥੇ ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਉਹਨਾਂ ਚੋਂ ਬਹੁਤ ਸਾਰੇ ਨੇ ਜਿੱਤ ਵੀ ਪ੍ਰਾਪਤ ਕੀਤੀ ਹੈ ਕੋਈ 50 ਦੇ ਕਰੀਬ ਅਸੀਂ ਬਲਾਕ ਸੰਮਤੀਆਂ ਜਲਾ ਪ੍ਰੀਸ਼ਦ ਚੋਣਾਂ ਜਿੱਤੀਆਂ ਨੇ ਤੇ ਕਈ ਜਗ੍ਹਾ ਦੇ ਉੱਤੇ ਬਹੁਤ ਵਧੀਆ ਸਾਡੀ ਪਾਰਟੀ ਦੇ ਲੀਡਰ ਸਹਿਬਾਨ ਨੇ ਜਿਹੜੇ ਕੈਂਡੀਡੇਟ ਖੜੇ ਕੀਤੇ ਸੀ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ ਹੈ। ਅਸੀਂ ਇਹਦਾ ਵੀ ਮੰਥਨ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰੀ ਕਮੇਟੀਆਂ ਦੀਆਂ ਜਿਹੜੀਆਂ ਮੀਟਿੰਗਾਂ ਜੜੀਆਂ ਨੇ ਉਸੇ ਹੀ ਸ਼ੁਰੂ ਕਰ ਦੇਣੀਆਂ। ਔਰ ਜਲਦੀ ਪਾਰਟੀ ਦਾ ਜਿਹੜਾ ਸਾਡਾ ਨਿਸ਼ਾਨ ਹੈ ਇੱਕ ਸਿੰਬਲ ਜਿਹੜਾ ਹੈ ਉਹ ਵੀ ਅਸੀਂ ਪ੍ਰਾਪਤ ਕਰ ਲੈਣਾ। ਤਾਂ ਕਿ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਅਸੀਂ ਹੋਰ ਵੀ ਜ਼ਿਆਦਾ ਤੰਦ ਇਹਦੇ ਨਾਲ ਲੜ ਸਕੀਏ ਦੂਜੀ ਜਿਹੜੀ ਅਸੀਂ ਵਿਚਾਰ ਕੀਤੀ ਹੈ ਉਹ ਹੈ ਕੇਂਦਰ ਸਰਕਾਰ ਦੀਆਂ ਤੱਕੇਸ਼ਾਈ ਨੀਤੀਆਂ ਇਹ ਜਿਹੜਾ ਨਵਾਂ ਨਰੇਗਾ ਦੀ ਜਗ੍ਹਾ ਦੇ ਉੱਤੇ ਬਿੱਲ ਲਿਆਂਦਾ ਹੈ ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਹੈ ਭਾਵੇਂ ਦੇ ਵਿੱਚ ਸੌ ਦੀ ਜਗ੍ਹਾ 125 ਦਿਨਾਂ ਦੀ ਗਰੰਟੀ ਦਿੱਤੀ ਗਈ ਹੈ ਕੰਮ ਦੀ ਪਰ ਕੱਟੇ 100 ਦਿਨਾਂ ਤੋਂ 100 ਦਿਨ ਕੰਮ ਹੀ ਨਹੀਂ ਮਿਲਿਆ ਪੂਰਾ 코로나 ਕਾਲ ਦੇ ਵਿੱਚ ਸਿਰਫ 52 ਦਿਨ ਕੰਮ ਮਿਲਿਆ ਸੀ ਜਿਹੜਾ ਸਭ ਤੋਂ ਜ਼ਿਆਦਾ ਸੀ ਤੇ ਜਦੋਂ 100 ਦਿਨ ਹੀ ਕੰਮ ਨਹੀਂ ਦੇ ਸਕੀ ਹੈ ਨਰੇਗਾ ਕਾਨੂੰਨ ਦੇ ਤਹਿਤ ਸਰਕਾਰ ਮਜ਼ਦੂਰਾਂ ਨੂੰ ਤੇ 125 ਦਿਨ ਕੰਮ ਕਿੱਥੋਂ ਦੇਏਗੀ ਦੂਸਰਾ ਜਿਹੜਾ ਇਹਨਾਂ ਨੇ ਸੂਬੇ ਦੇ ਜਿਹੜੇ ਐ ਪਰਸੈਂਟੇਜ ਵਧਾ ਦਿੱਤੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਸੂਬਾ ਭਾਰਤ ਦਾ ਇੰਨੀ ਬੱਤੀ ਪਰਸੈਂਟੇਜ ਜਿਹੜਾ ਹੈ ਉਹ ਨਰੇਗਾ ਸਕੀਮ ਤਹਿਤ ਆਪਣੇ ਮਜ਼ਦੂਰਾਂ ਨੂੰ ਦੇ ਸਕਦਾ ਹੈ ਪੰਜਾਬ ਤਾਂ ਬਿਲਕੁਲ ਹੀ ਨਹੀਂ ਦੇ ਸਕਦਾ ਇਸ ਲਈ ਇਹ ਮਜ਼ਦੂਰਾਂ ਦੇ ਨਾਲ ਧੋਖਾ ਹੈ ਮਜ਼ਦੂਰਾਂ ਦੇ ਨਾਲ ਧੱਕਾ ਹੈ ਔਰ ਕੇਂਦਰ ਸਰਕਾਰ ਨੇ ਇਹ ਜਿਹੜਾ ਬਹੁ ਸੰਮਤੀ ਦੇ ਬਲ ਦੇ ਉੱਤੇ ਕਾਨੂੰਨ ਜਿਹੜਾ ਹੈ ਉਹ ਪਾਸ ਕੀਤਾ ਹੈ ਇਹ ਬਿਲਕੁਲ ਉਸੇ ਤਰ੍ਹਾਂ ਦਾ ਕਾਨੂੰਨ ਹੈ ਜਿਵੇਂ ਪਹਿਲਾਂ ਖੇਤੀ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਪਾਸ ਕੀਤੇ ਸੀ ਇਹਦਾ ਫਾਇਦਾ ਨਹੀਂ ਹੈ ਬਲਕਿ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਏਗਾ ਅਸੀਂ ਇਹਦੇ ਤੇ ਵੀ ਚਰਚਾ ਕੀਤੀ ਕਿ ਅਸੀਂ ਇਹਦੀ ਵੀ ਖੇਤੀ ਕਰਦੇ ਆ ਪੰਜਾਬ ਸਰਕਾਰ ਜ਼ਮੀਨਾਂ ਵੇਚਣ ਜਾ ਰਹੀ ਬਠਿੰਡੇ ਥਰਮਲ ਪਲਾਂਟ ਦੀ ਜ਼ਮੀਨ ਵੇਚਣ ਦਾ ਰੌਲਾ ਪੈ ਰਿਹਾ ਮਤੇਵਾੜ ਦਾ ਜੰਗਲ ਉੱਥੇ ਸਾਡੇ ਜਿਹੜੇ ਐਸੀ ਸਮਾਜ ਦੇ ਭਰਾ ਨੇ ਵੀਰ ਨੇ ਉਹਨਾਂ ਕੋਲੇ ਜ਼ਮੀਨਾਂ ਉਹਨਾਂ ਤੋਂ ਜ਼ਮੀਨਾਂ ਖੋਹ ਕੇ ਤੇ ਕਾਰਪੋਰੇਟਾਂ ਨੂੰ ਜਿਹੜੀਆਂ ਉਹ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ ਮੁਹਾਲੀ ਦੇ ਵਿੱਚ ਵੀ ਇਹਨਾਂ ਨੇ ਜ਼ਮੀਨਾਂ ਨੂੰ ਜਿਹੜਾ ਹੈ ਉਹ ਵੇਚਣ ਦਾ ਜਿਹੜਾ ਹੈ ਐਕਵਾਇਰ ਕਰਕੇ ਜਿਹੜਾ ਹੈ ਉਹ ਐਲਾਨ ਕੀਤਾ ਪੈਸੇ ਇਕੱਠੇ ਕਰਨ ਦੇ ਲਈ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਜਿਹੜਾ ਧੱਕੇ ਦੇ ਨਾਲ ਹੀ ਜ਼ਮੀਨਾਂ ਐਕਵਾਇਰ ਕਰਕੇ ਤੇ ਇੱਥੇ ਜਿਹੜੀਆਂ ਤੇ ਕਲੋਨੀਆਂ ਜਾਂ ਡਵੈਲਪਮੈਂਟ ਦੇ ਨਾਂ ਤੇ ਉੱਤੇ ਜਿਹੜਾ ਇਹ ਪੰਜਾਬ ਸਰਕਾਰ ਪੈਸਾ ਇਕੱਠਾ ਕਰ ਰਹੀ ਹੈ ਇਹ ਪੰਜਾਬ ਦੀ ਡੈਮੋਗ੍ਰਾਫੀ ਲਈ ਬਹੁਤ ਵੱਡਾ ਹੋਣ ਵਾਲੇ ਸਮੇਂ 'ਚ ਖਤਰਾ ਹੋਣਾ ਹੈ ਕਿਉਂਕਿ ਪੰਜਾਬ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਹੈ ਪੰਜਾਬੀਆਂ ਨੂੰ ਰਹਿائشਾਂ ਦੀ ਤੇ ਜੇ ਜ਼ਿਆਦਾ ਕਲੋਨੀਆਂ ਬਣਨੀਆਂ ਨੇ ਜ਼ਿਆਦਾ ਰਹਿائشਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਤੇ ਖਤਰਾ ਹੈ ਕਿ ਇਹ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਵਸਾਉਣ ਦੀ ਜਿਹੜੀ ਹੈ ਇਹ ਇੱਕ ਮੰਦਭਾਗੀ ਚਾਲ ਸਾਬਤ ਹੋ ਸਕਦੀ ਹੈ ਇਹ ਬਹੁਤ ਵੱਡਾ ਜਿਹੜਾ ਇਸ ਧੋਖੇ ਤੋਂ ਔਰ ਇਸ ਸਾਜ਼ਿਸ਼ ਤੋਂ ਪੰਜਾਬੀਆਂ ਨੂੰ ਜਿਹੜਾ ਹੈ ਉਹ ਸਾਵਧਾਨ ਹੋਣ ਦੀ ਜ਼ਰੂਰਤ ਹੈ ਅਸੀਂ ਦੇਖ ਰਹੇ ਹਰ ਸ਼ਹਿਰ ਦੇ ਵਿੱਚ ਕਲੋਨੀਆਂ ਵੱਡ ਰਹੀਆਂ ਬਹੁਤ ਤੱਕੇ ਜ਼ਬਰਦਸਤ ਕਲੋਨੀਆਂ ਬਣ ਰਹੀਆਂ ਵੱਡੀਆਂ ਕਲੋਨੀਆਂ ਬਣ ਰਹੀਆਂ ਲੇਕਿਨ ਡਿਮਾਂਡ ਜਿਹੜੀ ਹੈ ਉਹ ਇੰਨੀ ਜ਼ਿਆਦਾ ਸਾਨੂੰ ਨਜ਼ਰ ਨਹੀਂ ਆਉਂਦੀ ਤੇ ਜੇ ਰਹਾਸ਼ਾ ਬਣਦੀਆਂ ਨੇ ਤੇ ਫਿਰ ਇੱਥੇ ਹੋ ਸਕਦਾ ਹੈ ਕਿ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਲੋਕਾਂ ਨੂੰ ਵਸਾ ਕੇ ਤੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਤਬਦੀਲ ਕਰਨ ਦੀ ਵੱਡੀ ਜਿਹੜੀ ਹੈ ਇੱਕ ਸਾਜ਼ਿਸ਼ ਹੋਵੇ ਇਹ ਸਾਰੀਆਂ ਗੱਲਾਂ ਦੇ ਉੱਤੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਉਹ ਚਰਚਾ ਕੀਤੀ ਹੈ ਤੇ ਬਿਜਲੀ ਬਿੱਲ ਹੁਣ ਦੇਖੋ ਖੇਤੀ ਸਟੇਟ ਸਬਜੈਕਟ ਹੈ ਐਜੂਕੇਸ਼ਨ ਸਟੇਟ ਸਬਜੈਕਟ ਹੈ ਇਲੈਕਟ੍ਰਿਸਿਟੀ ਸਟੇਟ ਸਬਜੈਕਟ ਦਾ ਹੈ ਲੇਕਿਨ ਕੇਂਦਰ ਸਰਕਾਰ ਜਿਹੜਾ ਹੁਣ ਇਲੈਕਟ੍ਰਿਸਿਟੀ ਦੇ ਉੱਤੇ ਕਾਨੂੰਨ ਲਿਆ ਰਹੀ ਹੈ ਔਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਹੀ ਖਾਮੋਸ਼ ਹੈ ਉਹ ਜਿਹੜਾ ਇਸ ਬਿੱਲ ਦਾ ਜਿਹੜਾ ਵਿਰੋਧ ਹੀ ਨਹੀਂ ਕਰ ਰਹੀ ਇਲੈਕਟ੍ਰਿਸਿਟੀ ਬਿੱਲ ਦਾ ਵਿਰੋਧ ਹੀ ਨਹੀਂ ਕਰ ਰਹੀ ਸਗੋਂ ਖਾਮੋਸ਼ ਰਹਿ ਕੇ ਚੁੱਪ ਰਹਿ ਕੇ ਮੈਨੂੰ ਲੱਗਦਾ ਹੈ ਕਿ ਸਰਕਾਰ ਵੱਲੋਂ ਇਲੈਕਟ੍ਰਿਸਿਟੀ ਬਿੱਲ ਜਿਹੜਾ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰ ਰਹੀ ਹੈ। ਇਹ ਬਹੁਤ ਵੱਡੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਨੇ ਜਿਹੜੇ ਸਰਕਾਰਾਂ ਜੜੀਆਂ ਨੇ ਉਹ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਲੋਕਾਂ ਲਈ ਤੇ ਪੰਜਾਬੀਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਔਰ ਇਹ ਜਿਹੜੇ ਮੁੱਦੇ ਨੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਉਹ ਨਿਸ਼ੀਧੀ ਢਹਾਡੇ ਚੱਲਦੇ ਨੇ ਜਿਉਂ ਹੀ ਸ਼ੀਧੀ ਢਹਾਡੇ ਖਤਮ ਹੁੰਦੇ ਆ ਅਸੀਂ ਇਹ ਸਾਰੇ ਮੁੱਦੇ ਜਿਹੜੇ ਆ ਇਹ ਆਮ ਲੋਕਾਂ ਦੇ ਵਿੱਚ ਪਿੰਡ ਪੱਦਰ ਦੇ ਉੱਤੇ ਜਿਹੜਾ ਹੈ ਉਹ ਲੈ ਕੇ ਜਾਵਾਂਗੇ ਤੇ ਪਾਰਟੀ ਦਾ ਜਿਹੜਾ ਸਾਡਾ ਢਾਂਚਾ ਹੈ ਤੇ ਇਹ तकरीबन ਕੰਪਲੀਟ ਹੋ ਗਿਆ ਔਰ ਇਹਨੂੰ ਹੁਣ ਐਕਟਿਵ ਜਿਹੜਾ ਹੈ ਉਹ ਬੜੀ ਤੇਜ਼ੀ ਦੇ ਨਾਲ ਕੀਤਾ ਜਾਏਗਾ ਐਸਪੀਸੀ ਚੋਣਾਂ ਉਹਦੇ ਵਿੱਚ ਵੀ ਜਿਹੜਾ ਹੈ ਤੁਸੀਂ ਦੇਖਦੇ ਹੋ ਡਿਲੇ ਹੋ ਰਿਹਾ ਹੈ ਫਾਇਦਾ ਕਿਹਨੂੰ ਹੋ ਰਿਹਾ ਸਥਾਪਤ ਤਿਰ ਨੂੰ ਹੋ ਰਿਹਾ ਤੇ ਸਥਾਪਤ ਤਿਰ ਕਿਹੜੀ ਹੈ ਸਥਾਪਤ ਤਿਰ ਪਗੌੜੇ ਦਲ ਦੀ ਹੈ ਤੇ ਇੱਥੋਂ ਜਾਪਦਾ ਹੈ ਕਿ ਕੇਂਦਰ ਸਰਕਾਰ ਤੇ ਇਹ ਪਗੌੜਾ ਦਲ ਜਿਹੜਾ ਸਥਾਪਤ ਤਿਰ ਹੈ ਇਹ ਇੱਕ ਸੁਰਤਾ ਦੇ ਨਾਲ ਜਿਹੜਾ ਹੈ ਉਹ ਕੰਮ ਕਰ ਰਿਹਾ ਔਰ ਸਿੱਖ ਸੰਸਥਾਵਾਂ ਤੇ ਕਬਜ਼ਾ ਜਮਾ ਕੇ ਸਿੱਖ ਸੰਸਥਾਵਾਂ ਤੇ ਮਲਾਲ ਨੂੰ ਖਤਮ ਕੀਤਾ ਜਾ ਰਿਹਾ ਹੈ ਪਰੰਪਰਾਵਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਇਹ ਸਾਰੀਆਂ ਜਿਹੜੀਆਂ ਅੱਜ ਸਾਡੀ ਲੀਡਰਸ਼ਿਪ ਦੇ ਨਾਲ ਜਿਹੜੀਆਂ ਇਹਨਾਂ ਮਸਲਿਆਂ ਦੇ ਉੱਤੇ ਵਿਚਾਰਾਂ ਹੋਈਆਂ ਅਸੀਂ ਇਸ ਬਿੱਲ ਦਾ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪੱਧਰ ਤੇ ਉੱਤੇ ਇਹਦਾ ਪ੍ਰਚਾਰ ਕਰਾਂਗੇ ਕਿ ਇਹ ਸਰਾ ਸਰ ਜਿਹੜਾ ਹੈ ਇਹ ਮਜ਼ਦੂਰ ਵਰਗ ਦੇ ਨਾਲ ਜਿਹੜੇ ਨਿਦੇਗਾ ਤਹਿਤ ਕੰਮ ਕਰਦੇ ਨੇ ਉਹਨਾਂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਤੱਕਾ ਹੈ ਉਹਨਾਂ ਦੇ ਹੱਕਾਂ ਤੇ ਡਾਕਾ ਵੱਜਣ ਜਾ ਰਿਹਾ ਜੀ ਨਹੀਂ ਮਨਪ੍ਰੀਤ ਸਿੰਘ ਯਾਲੀ ਬਾਰੇ ਤਾਂ ਕੋਈ ਨਹੀਂ ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚ ਹੀ ਉਹਨਾਂ ਨੇ ਭਰਤੀ ਕੀਤੀ ਹੈ ਬਹੁਤ ਅੱਛਾ ਕੰਮ ਕੀਤਾ ਹੈ ਬਹੁਤ ਅੱچھے ਐਫਰਟਸ ਕੀਤੇ ਨੇ ਉਹਨਾਂ ਨੇ ਭਰਤੀ ਪ੍ਰਕਿਰਿਆ ਨੂੰ ਪੂਰਾ ਕੀਤਾ ਹੈ ਭਰਤੀ ਪ੍ਰਕਿਰਿਆ ਨੂੰ ਪੂਰਾ ਕਰਕੇ ਉਹਨਾਂ ਨੇ اجلاس ਜਿਹੜਾ ਹੈ ਪੰਜ ਮੈਂਬਰੀ ਭਰਤੀ ਕਮੇਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ اجلاس ਦਾ ਜਿਹੜਾ ਪ੍ਰਬੰਧ ਕੀਤਾ ਔਰ ਉਹਦੇ ਵਿੱਚ ਪ੍ਰਧਾਨ ਦੀ ਚੋਣ ਕਰਵਾਈ ਹੈ ਪਰ ਉਹਨਾਂ ਦਾ ਜਿਹੜਾ ਕੀਤੇ ਹੋਏ ਕੰਮ ਜਿਹੜੇ ਨੇ ਉਹ ਸਲਾਘਾਯੋਗ ਸੋ। ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਚੋਣਾਂ ਦੇ ਦੌਰਾਨ ਕਾਫੀ ਕੈਂਡੀਡੇਟ ਜਿਹੜੇ ਉਹਨਾਂ ਦੇ ਜਿੱਤੇ ਨੇ ਜੀ ਔਰ ਚੰਗਾ ਕੰਮ ਕੀਤਾ ਜੀ। ਉਹ ਕੋਈ ਗੱਲ ਨਹੀਂ ਬਤੁ ਜੀ ਸਾਰਾ ਹੀ ਹੈ। ਪਰ ਉਸ ਸਾਰੇ ਅਸੀਂ ਇਕੱਠੇ ਹੀ ਆ ਕੋਈ ਐਦਾਂ ਦੀ ਗੱਲ ਨਹੀਂ ਅਹ ਦੇਖੋ ਅ ਜਲਾਸ ਜਿਹੜਾ ਹੈਗਾ ਬੁਲਾਇਆ ਚੰਗੀ ਗੱਲ ਹੈ ਲੇਕਿਨ ਅ ਜਲਾਸ ਦੇ ਵਿੱਚ ਠੋਸ ਫੈਸਲਾ ਵੀ ਲੈਣਾ ਚਾਹੀਦਾ ਹੈ ਇਸ ਬਿੱਲ ਦੇ ਖਿਲਾਫ ਸਖਤ ਸਟੈਂਡ ਜਿਹੜਾ ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ ਫਿਲਹਾਲ ਫਿਲਹਾਲ ਅਸੀਂ ਜਿਹੜਾ ਹੈਗਾ ਆਪਣਾ ਪਾਰਟੀ ਰਜਿਸਟ੍ਰੇਸ਼ਨ ਕਰਾ ਰਹੇ ਹਾਂ ਪਾਰਟੀ ਰਜਿਸਟ੍ਰੇਸ਼ਨ ਕਾਊਂਟ ਤੋਂ ਬਾਅਦ ਅਸੀਂ ਚੋਣ ਨਿਸ਼ਾਨ ਪ੍ਰਾਪਤ ਕਰਾਂਗੇ ਤੇ ਫਿਰ ਅਸੀਂ ਇਹਨਾਂ ਦੇ ਉੱਤੇ ਵੀ ਕਲੇਮ ਪਾਵਾਂਗੇ ਉਹ ਅਸੀਂ ਦੇਖੋ ਤਿੰਨ ਨਾਮ ਦੇਣੇ ਹੁੰਦੇ ਆ ਉਹ ਸਾਡੀ ਲੀਡਰਸ਼ਿਪ ਨੇ ਜਿਹੜਾ ਵਿਚਾਰ ਕਰਕੇ ਤੇਰਾ ਨਾਮ ਜਿਹੜੇ ਆ ਉਹ ਭੇਜ ਦਿੱਤੇ ਆ ਜਿਹੜਾ ਵੀ ਪ੍ਰਵਾਨ ਹੋਊਗਾ ਜਿਹੜੇ ਜਿਹੜੇ ਨਾਮ ਜਿਹੜੇ ਜਿਹੜੇ ਕਿਨੇ ਦਾ ਉਹ ਕੌਣ ਵਾਲੇ ਸੰਬੰਧਾਸਤੇ ਇਲੈਕਸ਼ਨ ਕਮਿਸ਼ਨ ਕੋ ਜਾੜੇ ਵਾਲੇ ਦਸ ਨਹੀਂ ਹਾਂਜੀ ਇਲੈਕਸ਼ਨ ਕਮਿਸ਼ਨ ਕੋਲੇ ਤੋਂ ਜੇ ਜਦੋਂ ਜ਼ਰੂਰਤ ਹੁੰਦੀ ਆ ਉਦੋਂ ਬੁਲਾਇਆ ਜਾਂਦਾ ਜਦੋਂ ਜ਼ਰੂਰਤ ਹੋਈ ਤੇ ਬੁਲਾਉਂਦੇ ਤੁਸੀਂ ਇਹ ਦੱਸਿਆ ਵੀ ਕਿ ਦੋ ਕਾਨਸ਼ੇਕ ਹੜਾ ਦਾ ਤੇ ਇੱਕ ਇਲੈਕਸ਼ਨਾਂ ਦਾ ਇਸ ਕਰਕੇ ਹਾਂਜੀ ਹੁਣ ਜਦੋਂ ਪਾਰਟੀ ਦੀ ਲੀਡਰਸ਼ਿਪ ਮਹਿਸੂਸ ਕਰੂਗੀ ਕਿ اجلاس ਬੁਲਾ ਕੇ ਡੈਲੀਗੇਟਸ ਨੂੰ ਐਕਟਿਵ ਕਰਨਾ ਚਾਹੀਦਾ ਹੈ ਕਿ ਜਰੂਰ ਬੁਲਾਵਾਂਗੇ ਅਸੀਂ ਕਾਫੀ ਡਿਸਟ੍ਰਿਬਿਊਟ ਕਰ ਚੁੱਕੇ ਹਾਂ ਗਰੰਤੀ ਸਿੰਘਾਂ ਨੂੰ ਅਸੀਂ 5-5000 ਦੇ ਹਿਸਾਬ ਨਾਲ 6 ਮਹੀਨੇ ਦੇ ਕਾਫੀ ਪੈਸੇ ਦੇ ਚੁੱਕੇ ਨੇ ਕੋਈ ਹੋਂਦ ਦਾ ਦਾਅਵਾ ਨਹੀਂ ਹੈ ਕਿ ਅੰਕੜੇ ਤਾਂ ਨਹੀਂ ਹੈ ਸਾਡੇ ਕੋਲੇ ਅੰਕੜੇ ਤਾਂ ਨਹੀਂ ਹੈ ਲੇਕਿਨ ਕਾਫੀ ਪੈਸੇ ਅਸੀਂ ਦੇ ਚੁੱਕੇ ਉਹ ਇੰਨੇ ਤਾਂ ਨਹੀਂ ਕਿ ਸੰਗਰੂਰ ਜ਼ਿਆਦਾ ਸੰਗਰੂਰ ਪਟਿਆਲਾ ਦੇ ਵਿੱਚ ਜ਼ਿਆਦਾ ਨੇ ਸਾਰੇ ਜਵਾਬ ਸਾਰੇ ਜਵਾਬ ਆਜ਼ਾਦ ਆਜ਼ਾਦ ਤੌਰ ਤੇ 47 ਦੇ ਗਰੇ ਪੰਜਾਬ ਭਰ ਦੇ ਆਜ਼ਾਦ ਸਿੱਖੇ ਸਾਰੀ ਸਪੋਰਟ ਸਾਰੇ ਸਾਰੇ ਆਜ਼ਾਦ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈ ਇਦਾਂ ਦੀ ਕੋਈ ਗੱਲ ਨਹੀਂ ਹੈ ਅਸੀਂ ਤਾਂ ਡੈਮੋਕਰੈਟਿਕ ਸਿਸਟਮ ਜਿਹੜਾ ਪਾਰਟੀ ਦੇ ਅੰਦਰ ਉਹੀ ਲਾਗੂ ਕਰਦੇ ਤੁਹਾਡੇ ਤੱਕ ਉਹ ਪੁੱਛੀ ਪੁੱਛੀ ਹੈ ਨਹੀਂ ਮੇਰੇ ਤੱਕ ਨਹੀਂ ਪੁੱਛੀ ਆਪ ਨੂੰ ਉਸ ਤੇ ਕੋਈ ਐਕਸ਼ਨ ਕਰ ਕੋਈ ਮੇਰੇ ਕੋਲ ਚਿੱਠੀ ਨਹੀਂ ਆਈ ਮੇਰੇ ਕੋਲ ਚਿੱਠੀ ਨਹੀਂ ਹੈ ਜੀ ਠੀਕ ਹੈ ਜੀ ਇੱਕ ਅਕਾਲੀ ਦਰਬਾਰ ਮੈਨੂੰ ਲੱਗਦਾ ਜੀ ਉਹ ਪਕੌੜੇਦਲ ਨੂੰ ਨਾ ਚੋਣ ਨਿਸ਼ਾਨ ਤੱਕੜੀ ਦੀ ਬਜਾਏ ਡਾਇਨਾਸੌਰੀ ਆਪਣਾ ਚੋਣ ਨਿਸ਼ਾਨ ਰੱਖ ਲੈਣਾ ਚਾਹੀਦਾ ਹੈ